ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਵੀਡੀਓ ਲਾਇਕ ਤੇ ਚੈਨਲ ਫੋਲੋ ਕਰ ਦਿਓ, ਲਾਇਕ ਜ਼ਰੂਰ ਕਰ ਦਿਓ। ਆਪਾਂ ਲੈ ਕੇ ਆਏ ਇੱਕੇ ਵੀਰ ਦਾ ਸਮਾਨ ਤੇ 8 ਤੋਂ 9 ਚੀਜ਼ਾਂ ਲੈ ਕੇ ਆਏ ਆ। ਬਾਹਲੀ ਲੰਮੀ ਨਹੀਂ ਵੀਡੀਓ, ਵੀਡੀਓ ਹੈ ਛੋਟੀ ਆ, ਵੀਡੀਓ ਧਿਆਨ ਨਾਲ ਸੁਣਿਓ। ਆ 21 ਫੁੱਟਾ ਟਰਾਲਾ, 7 ਫੁੱਟ ਚੌੜਾ ਇਹ ਤੇ ਫੁੱਲ ਭਾਰਾ ਟਰਾਲਾ, ਐਫਪੀ ਡੇਟ ਨਾਲ ਮਿਲੂਗਾ। ਬਿੱਲ ਟਰਾਲੇ ਦਾ, ਇਹ ਬਿਲਗੇ ਦਾ ਖਣੀ ਤਾਰਾ ਸਿੰਘ ਦਾ ਬਣਿਆ ਵਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ, ਮੰਗੀ ਵੀਰ ਦਾ ਨਾਂ। ਤੇ ਕੋਈ ਵੀ ਸਮਾਨ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ ਜਲੰਧਰ ਦੇ ਵਿੱਚ, ਮੰਗੀ ਨਾਲ, ਭੋਪੁਰ ਵਾਲੇ ਨਾਲ। ਆ 21 7 ਦਾ ਟਰਾਲਾ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਨਿੱਕੇ ਨਿੱਕੇ ਚੀਜ਼ਾਂ ਬਣਾਈ ਆ। ਅੱਗੇ ਆ ਗਈ 15 ਫੁੱਟੀ ਟਰਾਲੀ, ਇਹ ਵੀ ਫੁੱਲ ਭਾਰੀ ਬਣੀ ਵੀ ਆ, ਸਾਰਾ ਕੁਛ ਨੀਰ ਵਾਲੀ ਟਰਾਲੀ ਆ ਇਹ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। 10 ਇੰਚੀ ਚਾਸੀ ਚ ਆ, ਸਿੰਗਲ ਰੇਲ ਦੇ ਹਿੱਸੇ ਚ ਆ, ਸਿੰਗਲ ਟਾਇਰਾਂ ਚ ਆ ਤੇ 15 ਫੁੱਟ ਲੰਮੀ, 7 ਫੁੱਟ ਚੌੜੀ ਆ। ਜ਼ਿਲ੍ਹਾ ਜਲੰਧਰ, ਪਿੰਡ ਭੋਪੁਰ, ਮੰਗੀ ਵੀਰ ਦਾ ਨਾਂ ਤੁਹਾਨੂੰ ਮੈਂ ਫੇਰ ਦੱਸਦਾ ਇੱਦੋਂ, ਤੇ ਸਿਆਣ ਧਿਆਨ ਨਾਲ ਵੀਡੀਓ ਸੁਣਿਓ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਕੋਈ ਵੀ ਸਮਾਨ, ਵੀਰ ਨਾਲ ਸੰਪਰਕ ਕਰ ਸਕਦੇ ਆ। ਬੈੱਡ ਵਿੱਚ ਪਿਆ ਟਰਾਲੀ ਦਾ, ਬੈੱਡ ਨਾਲ ਮਿਲੂਗਾ। 3 ਫੁੱਟ ਬੈੱਡ ਆ ਪੱਤੀ ਵਾਲਾ ਤੇ 10 ਇੰਚੀ ਚਾਸੀ ਚ ਇਹ, 15 ਫੁੱਟ ਲੰਮੀ, 7 ਫੁੱਟ ਚੌੜੀ, ਫੁੱਲ ਭਾਰੀ ਟਰਾਲੀ ਆ। ਤੇ ਵੀਡੀਓ ਸਾਰੀ ਵੇਖ ਸੁਣਿਓ, ਸਕਿੱਪ ਨਾ ਕਰਿਓ। ਆਦੇ ਹਿੱਸੇ ਦੀ ਫੋਟੋ ਨਾਲ ਲਾਈ ਆ, ਰੇਲ ਦਾ ਹਿੱਸਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਦੋ ਨੰਬਰ ਚੱਲੀ ਜਾਂਦੇ ਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਅੱਗੇ ਆ ਗਿਆ 7 ਫੁੱਟਾ ਰੋਟਾਵੇਟਰ ਮਹਿੰਦਰੇ ਵਾਲਿਆਂ ਦਾ। ਇਦੂੰ ਗਾਂਹ ਸਾਰੀਆਂ ਵੀ ਵੀਡੀਓ ਸੁਣਿਓ। 7 ਫੁੱਟ ਲੰਮਾ ਤੇ ਮਹਿੰਦਰੇ ਕੰਪਨੀ ਦਾ ਰੋਟਾਵੇਟਰ, ਬਿਲਕੁਲ ਨਵੇਂ ਵਰਗਾ ਪਿਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਫੁੱਲ ਵਧੀਆ ਰੋਟਾਵੇਟਰ। ਤੇ ਅੱਗੇ ਆ ਗਈਆਂ 9 9 ਦੀਆਂ ਤਵੀਆਂ ਤੇ 18, ਤੇ ਇੱਕ 20 ਦਾ ਸੈੱਟ ਆ, ਦੋ ਸੈੱਟ ਆ। ਆਹ 20 ਆ ਮੈਨੂੰ ਦਾ ਨਾ, ਆਹ 20 ਆ, ਆਹ 20 ਤਵੀਆਂ, ਇੱਕ 18 ਦਾ ਦੋ ਸੈੱਟ ਆ। ਉਹ ਆ ਤੁਸੀਂ ਫੋਨ ਲਾ ਕੇ ਪੁੱਛ ਲਿਓ, ਕਿਹੜੀ ਵੀ ਵੀ ਚੀਜ਼ ਪਸੰਦ ਆ ਗਈ, ਸਕਰੀਨਸ਼ਾਟ ਭੇਜ ਦਿਓ। ਅੱਗੇ ਆ ਗਿਆ ਸਰਪੇ ਪੰਪ, ਪੂਰਾ ਵਧੀਆ ਸਰਪੇ ਪੰਪ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਦੇ ਨਾਲ ਪੈਪ ਵੀ ਆ, 1000 ਲੀਟਰ ਦਾ ਟੈਂਕ ਆ ਤੇ ਪੂਰਾ ਵਧੀਆ ਫੁੱਲ ਚੱਲਦਾ। ਤੇ ਸਾਰੀ ਜਾਣਕਾਰੀ ਫੋਨ ਲਾ ਕੇ।
ਅੱਗੇ ਆ ਗਿਆ ਟੈਂਕ ਵੱਡਾ, ਪਾਣੀ ਆ, ਪਾਣੀ ਵੀ ਪਾ ਸਕਦੇ ਆ ਭਰਾਂ ਦੀ। ਸਟੀਲ ਦਾ ਟੈਂਕ ਆ ਇਹ, ਵਿੱਚੋਂ ਸਟੀਲ ਦਾ, ਉੱਤੇ ਲੋਹਾ ਚੜਾਇਆ। ਫੁੱਲ ਗਰੰਟੀ ਆ ਵੀਰਾਂ ਦਾ ਮੇਰੀ। ਉੱਤੇ ਲੋਹੇ ਦਾ ਪੱਤਰਾ ਚੜਾਇਆ, ਵਿੱਚ ਸਟੀਲ ਦਾ। ਇਹ ਠੰਡਾ ਪਾਣੀ ਪਾਉਂਗੇ ਠੰਡਾ ਰਹੂਗਾ, ਤੱਤਾ ਪਾਣੀ ਪਾਉਂਗੇ ਤੱਤਾ ਰਹੂਗਾ। ਤੇ ਦੁੱਧ ਪਾਉਣ ਵਾਲਾ ਭਾਵੇਂ ਦੁੱਧ ਪਾ ਸਕਦੇ ਆ, ਤੇਲ ਦਾ ਭਰਨਾ ਤੇਲ ਦਾ ਭਰ ਸਕਦੇ ਆ। ਫੁੱਲ ਗਰੰਟੀ ਵੀਰ ਜੀ, ਸਟੀਲ ਦਾ ਟੈਂਕ ਆ, ਜਾ ਕੇ ਵੇਖ ਕੇ ਪਰਖ ਕੇ ਲੈ ਸਕਦੇ ਆ। ਸਾਰੀ ਜਾਣਕਾਰੀ ਫੋਨ ਲੱਗਦਾ ਆ। ਅੱਗੇ ਆ ਗਿਆ ਲੇਜ਼ਰ ਕਰਾਹਿਆ, ਇੱਕ ਦੋ ਆ ਲੇਜ਼ਰ ਕਰਾਹੇ, ਇੱਕ ਹੋਰ ਆਊਗਾ। ਤੇ ਪੂਰਾ ਵਧੀਆ ਇਹ ਲੇਜ਼ਰ ਕਰਾਹਿਆ। ਇੱਕ ਆ ਗਿਆ ਖੱਟੇ ਰੰਗ ਦਾ ਤੇ ਸਿਸਟਮ ਸਾਰਾ ਕੁਝ ਨਾਲ ਮਿਲੂਗਾ, ਚੱਲਦੀ ਹਾਲਤ 'ਚ ਆ। ਅੱਗੇ ਆ ਗਿਆ ਫਾਰਮ ਟਰੈਕ 60, ਜੱਗੇ ਬੌਸ ਦੀ ਟਰਬੋ ਲੱਗੀ ਆ ਇਹਨੂੰ, ਮੋਡੀਫਾਈ ਫੁੱਲ ਹੋਇਆ, 2015 ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ, ਲਿਫਟ ਦਾ ਫੁੱਲ ਓਕੇ ਆ, 90 ਪੈਸੇ ਟਾਇਰ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਅੱਗੇ ਆ ਗਈਆਂ ਆਹਾ ਤਵੀਆਂ ਫੇਰ, ਚੈਨਲ ਫੋਲੋ ਕਰੋ। ਹਰ ਇੱਕ ਚੀਜ਼ ਚੋਂ 5000 ਰੁਪਈਆ ਲੈਸ ਕਰਨਗੇ, ਕਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ। ਸ਼ੇਅਰ ਕਰ ਦਿਓ ਵੀਡੀਓ।